ਮਾਨਸਾ ਜ਼ਿਲ੍ਹੇ ਦੇ ਪਿੰਡ ਭੈਣੀ ਬਾਘਾ ਸਮੇਤ ਕਈ ਪਿੰਡਾਂ ਵਿੱਚ ਕਿਸਾਨਾਂ ਵੱਲੋਂ ਸ਼ਿਮਲਾ ਮਿਰਚ ਅਤੇ ਖਰਬੂਜੇ ਦੀ ਕੀਤੀ ਕਾਸ਼ਤ। ਮਾਨਸਾ ਜ਼ਿਲ੍ਹੇ ਦੇ ਕਿਸਾਨਾਂ ਵੱਲੋਂ ਇਸ ਸਾਲ ਵੱਡੇ ਪੱਧਰ ਤੇ ਸ਼ਿਮਲਾ ਮਿਰਚ ਅਤੇ ਖਰਬੂਜਾ ਦੀ ਕਾਸ਼ਤ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਸ ਫਸਲ ਤੋਂ ਚੰਗਾ ਮੁਨਾਫਾ ਜ਼ਰੂਰ ਹੁੰਦਾ ਹੈ, ਪਰ ਜੇਕਰ ਸਰਕਾਰਾਂ ਇਸ ਫਸਲ ਦਾ ਮੰਡੀਕਰਨ ਇੱਥੇ ਹੀ ਕਰ ਦੇਣ ਤਾਂ ਕਿਸਾਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਨਾ ਕਰਨਾ ਪਵੇ। ਮਾਨਸਾ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਵੱਲੋਂ ਰਵਾਇਤੀ ਫਸਲਾਂ ਨੂੰ ਛੱਡ ਕੇ ਬਦਲਵੀਂ ਖੇਤੀ ਵੱਡੇ ਪੱਧਰ ਤੇ ਸ਼ੁਰੂ ਕੀਤੀ ਗਈ, ਜਿਸ ਦੇ ਪਿੰਡ ਭੈਣੀ ਬਾਘਾ, ਟੁੱਟੀਆਂਵਾਲੀ ਬੁਰਜ, ਰਾਟੀ ਬੁਰਜ, ਢਿਲਵਾਂ, ਖੋਖਰ ਆਦਿ ਵਿੱਚ ਪਿੰਡਾਂ ਕਿਸਾਨਾਂ ਵੱਲੋਂ ਸ਼ਿਮਲਾ ਮਿਰਚ ਅਤੇ ਖਰਬੂਜੇ ਦੀ ਕਾਸ਼ਤ ਕੀਤੀ ਗਈ ਹੈ। ਕਿਸਾਨਾਂ ਵੱਲੋਂ ਅੱਠ ਸੌ ਏਕੜ ਦੇ ਕਰੀਬ ਇਹਨਾਂ ਦੋਨਾਂ ਫਸਲਾਂ ਦੀ ਕਾਸ਼ਤ ਕੀਤੀ ਗਈ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸ਼ਿਮਲਾ ਮਿਰਚ ਤੇ ਪ੍ਰਤੀ ਏਕੜ ਤੇ ਲੱਖ ਰੁਪਏ ਦਾ ਖਰਚ ਆਉਂਦਾ ਹੈ। ਚੰਗਾ ਰੇਟ ਮਿਲਣ ਕਾਰਨ ਕਿਸਾਨਾਂ ਨੂੰ ਇਸ ਫਸਲ ਤੋਂ ਮੁਨਾਫਾ ਵੀ ਹੁੰਦਾ ਹੈ, ਪਰ ਕਰੋਨਾ ਦੌਰ ਤੋਂ ਬਾਅਦ ਕਿਸਾਨਾਂ ਨੂੰ ਇਸ ਫਸਲ ਤੇ ਮੁਨਾਫਾ ਨਹੀਂ ਦਿੱਤਾ ਅਤੇ ਕਿਸਾਨਾਂ ਨੂੰ ਫਸਲ ਸੜਕਾਂ ਤੇ ਸੁੱਟਣੀ ਪਈ, ਜਿਸ ਕਾਰਨ ਇਸ ਸਾਲ ਸ਼ਿਮਲਾ ਮਿਰਚ ਦਾ ਰਕਬਾ ਘੱਟ ਕੇ ਖਰਬੂਜੇ ਦਾ ਰਕਬਾ ਵਧਾਇਆ ਗਿਆ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਵੱਲੋਂ ਬਦਲਵੀਂ ਖੇਤੀ ਦੇ ਕਿਸੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕੀਤਾ ਜਾਂਦਾ ਹੈ, ਪਰ ਕਿਸਾਨਾਂ ਦੀਆਂ ਫਸਲਾਂ ਦਾ ਮੰਡੀਕਰਨ ਨਾ ਹੋਣ ਕਾਰਨ ਕਿਸਾਨਾਂ ਦੇ ਪੱਲੇ ਨਿਰਾਸ਼ਾ ਪੈ ਜਾਂਦੀ ਹੈ। ਉਹਨਾਂ ਕਿਹਾ ਕਿ ਜੇਕਰ ਸਰਕਾਰਾਂ ਕਿਸਾਨਾਂ ਨੂੰ ਬਦਲੀ ਖੇਤੀ ਦੇ ਨਾਲ ਉਤਸ਼ਾਹਿਤ ਕਰਨ ਦੇ ਲਈ ਇਹਨਾਂ ਫਸਲਾਂ ਦਾ ਮੰਡੀਕਰਨ ਕਰੇ ਤਾਂ ਕਿਸਾਨ ਖੁਸ਼ਹਾਲ ਹੋਵੇਗਾ। ਪੱਤਰਕਾਰ ਭਗਵੰਤ ਸਿੰਘ ਚਹਿਲ, ਮਾਨਸਾ ਦੀ ਰਿਪੋਰਟ।
ਉਹ ਭੈਣੀ ਬਾਘੇ ਦੇ ਕਿਸਾਨਾਂ ਨੇ ਵੱਲੋਂ ਸਰਕਾਰ ਦੀ ਉਸ ਅਪੀਲ ਤੇ ਅਮਲ ਕੀਤਾ ਹੈ, ਜਿਸ ਤੇ ਕਿਹਾ ਗਿਆ ਕਿ ਰਵਾਇਤੀ ਫਸਲਾਂ ਛੱਡ ਕੇ ਤੁਸੀਂ ਹੋਰ ਅ, ਫਸਲਾਂ ਜਿਹੜੀਆਂ ਬੀਜੋ। ਲਗਾਤਾਰ ਪਿਛਲੇ ਕ- ਲਗਭਗ ਪੰਦਰਾਂ ਸੋਲਾਂ ਸਾਲ ਤੋਂ ਸਾਡੇ ਪਿੰਡ ਦੇ ਵਿੱਚ ਸ਼ਿਮਲਾ ਮਿਰਚ ਸੱਤ ਅੱਠ ਸੌ ਏਕੜ ਸ਼ਿਮਲਾ ਮਿਰਚ, ਖਰਬੂਜਾ ਲੱਗਦਾ, ਪਰ ਰੇਟ ਹੈ ਜਿਹੜਾ ਜਦੋਂ ਮਿਰਚ ਤੜਾਈ ਸ਼ੁਰੂ ਹੁੰਦੀ ਹੈ ਉਦੋਂ ਰੇਟ ਜਿਹੜੇ ਡਾਊਨ ਹੋ ਜਾਂਦੇ ਆ, ਜਿਸ ਕਾਰਨ ਜਿਹੜੇ ਕਿਸਾਨਾਂ ਦੇ ਪੱਲੇ ਨਿਰਾਸ਼ਾ ਪੈਂਦੀ ਹੈ, ਉਤਸ਼ਾਹਤ ਹੋਣ ਦੀ ਬਜਾਏ ਨਿਰਾਸ਼ਾ ਪੱਲੇ ਪੈਂਦੀ ਹੈ, ਜਿਹਦਾ ਸਿੱਟਾ ਇਹ ਨਿਕਲਿਆ ਕਿ ਸਾਡੇ ਇਸ ਵਾਰ ਇਸ ਪਿੰਡ ਦੇ ਵਿੱਚ ਜਾਣੀ ਜਿਹੜੀ ਮਿਰਚ ਦੀ ਕਾਸ਼ਤ ਹੈ ਉਹ ਘੱਟੋ ਘੱਟ ਦੋ ਸੌ ਏਕੜ ਤੋਂ ਉੱਪਰ ਜ਼ਿਆਦਾ ਜਿਹੜੀ ਘਟ ਗਈ ਹੈ, ਅ, ਜਿਸ ਨਾਲ ਅ, ਇਸ ਰ- ਰਵਾਇਤੀ ਖੇਤੀ ਤੋਂ ਪਾਸੇ ਹਟ ਕੇ ਕਿਸਾਨਾਂ ਦਾ ਜਿਹੜਾ ਰੁਝਾਨ ਵਧਿਆ ਸੀ ਉਹਨੂੰ ਸੱਟ ਵੱਜੀ ਹੈ। ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਕਿਸਾਨਾਂ ਨੂੰ ਅਪੀਲਾਂ ਕਰਨ ਦੇ ਨਾਲ ਨਾਲ ਅ, ਕਿਸਾਨਾਂ ਵੱਲੋਂ ਜੋ ਨੀਤੀ ਪ੍ਰਣਾਲੀ ਫਸਲਾਂ ਬੀਜੀਆਂ ਜਾਂਦੀਆਂ ਉਹਨਾਂ ਦੇ ਲਾਹੇਵੰਦ ਭਾਅ ਦੇਣ ਦੀ ਗਰੰਟੀ ਕਰੇ, ਤਾਂ ਜੋ ਜੋ ਇਹ ਰੁਝਾਨ ਸਬਜ਼ੀ ਵਾਲੇ ਪਾਸੋਂ ਕਿਸਾਨਾਂ ਦਾ ਜਿਹੜਾ ਟੁੱਟ ਰਿਹਾ ਹੈ, ਇਹ ਟੁੱਟੇ ਨਾ, ਇਹਨੂੰ ਹੋਰ ਉਤਸ਼ਾਹ- ਉਤਸ਼ਾਹਤ ਮਿਲੇ ਤੇ ਕਿਸਾਨਾਂ ਦੇ ਪੱਲੇ ਚਾਰ ਪੈਸੇ ਪੈਣ।
ਦੇਖੋ, ਜਿਹੜਾ ਖਰਚਾ ਖਰਚ ਤਾਂ ਲਗਭਗ ਇਹ ਤੇ ਇੱਕ ਏਕੜ ਦੇ ਉੱਤੇ ਲੱਖ ਦੇ ਕਰੀਬ ਅਹ, ਇੱਕ ਏਕੜ ਦੇ ਉੱਤੇ ਖਰਚਾ ਆ ਜਾਂਦਾ ਹੈ। ਜਿਹੜਾ ਹੀ ਰਹਿ ਗਈ ਮੁਨਾਫੇ ਦੀ ਗੱਲ, ਉਹ ਆ ਜਾਂਦੀ ਹੈ ਅਹ, ਮੰਨ ਰੇਟ ਦੇ ਭਾਅ ਤੇ ਡਿਪੈਂਡ ਹੁੰਦਾ ਹੈ। ਜਿਵੇਂ ਹੁਣ ਪਹਿਲਾਂ ਜਦੋਂ ਸ਼ੁਰੂ ਚ ਲਾਉਣ ਲਾਉਣ ਲੱਗੇ ਸੀ, ਵੈਸੇ ਤਾਂ ਸਾਡੇ ਪਿੰਡ ਦੇ ਵਿੱਚ ਵੀਹ ਸਾਲ ਹੋ ਗਏ ਇਸ ਅਹ, ਖੇਤੀ ਨੂੰ ਹੁੰਦੀ ਹੋਈ, ਲਗਾਤਾਰ ਪੰਦਰਾਂ ਸਾਲ ਵਾਧਾ ਹੁੰਦਾ ਗਿਆ, ਕਿਉਂਕਿ ਉਦੋਂ ਮੁਨਾਫਾ ਸੀ, ਉਦੋਂ ਚਾਰ ਰੁਪਈਏ ਬਚਦੇ ਸੀ। ਐ ਹੁੰਦਾ ਸੀ ਚੱਲ ਪਹਿਲੇ ਸਾਲ ਜਿਵੇਂ ਅਸੀਂ ਦੋ ਕਿੱਲੇ ਲਾਏ, ਅਗਲੇ ਵਾਰ ਵਧੀਆ ਮੁਨਾਫਾ ਲੱਗਾ, ਚਾਰ ਕਿੱਲੇ ਕਰ ਲਏ। ਤਾਂ ਹੁਣ ਜਦੋਂ ਦਾ ਲੋਕਡਾਊਨ ਹੋਇਆ, ਪਹਿਲਾਂ ਲੋਕਡਾਊਨ ਨੇ ਮਾਰ ਪਾਈ, ਉਦੋਂ ਬਾਅਦ ਕਿਸਾਨ ਇਸ ਫਸਲ ਨੂੰ ਲੈ ਕੇ ਘਾਟੇ ਦੇ ਵਿੱਚ ਹੀ ਚਲਿਆ ਗਿਆ।
ਪਿਛਲੇ ਸਾਲ ਤਾਂ ਇੱਥੇ ਤੱਕ ਵੀ ਆਇਆ ਕਿ ਕਿਸੇ ਨੇ ਖਰੀਦੀ ਵੀ ਨਹੀਂ, ਹਾਲਾਂਕਿ ਲਾਗਤ ਬਹੁਤ ਸੀ, ਲੱਗੀ ਬਹੁਤ ਸੀ, ਕਿਸੇ ਨੇ ਰੁਪਈਆ ਡੇਢ ਰੁਪਈਆ ਹੋ ਸਕਦਾ ਉਹਨਾਂ ਘਰਾਂ ਦੀ ਚੱਕਦੇ ਜਿਨ੍ਹਾਂ ਤੋਂ ਚੱਲ ਬਣੀ ਹੋਈ ਸੀ। ਉਸ ਤੋਂ ਬਾਅਦ ਇੰਨਾ ਕੁ ਘਾਟਾ ਸਿਰ ਪੈਂਦਾ ਗਿਆ ਕਿ ਜਿਹੜਾ ਸਾਡਾ ਇੱਕ ਏਕੜ ਤੇ ਲੱਖ ਰੁਪਈਆ ਖਰਚਾ ਆਉਂਦਾ ਸੀ, ਉਹਦੇ ਵਿੱਚੋਂ ਸਾਨੂੰ ਉਹ ਖਰਚਾ ਵੀ ਵਾਪਸ ਨਹੀਂ ਹੋਇਆ। ਸਾਡੀ ਸਿਰਫ ਕਿੱਲੇ ਚੋਂ ਚਾਲੀ ਕੁ ਹਜ਼ਾਰ ਦੀ ਮਿਰਚ ਹੋਈ, ਇੱਕ ਲੱਖ ਰੁਪਈਆ ਉਹਦੇ ਉੱਤੇ ਖਰਚਾ ਕਰਕੇ।
ਤੇ ਹਰਵਿੰਦਰ, ਸਰਕਾਰ ਤੋਂ ਕੋਈ ਮੰਗ ਤੁਹਾਡੀ?
ਸਰਕਾਰ ਸਰਕਾਰ ਨੂੰ ਇੱਕ ਕਹਿਣਾ ਚਾਹੁੰਦਾ, ਸਰਕਾਰ ਤਾਂ ਹੁਣ ਲੱਗੀ ਹੈ, ਜਾਂ ਆਹ ਸਰਕਾਰ ਲਾ ਲਓ, ਇਦੋਂ ਪਿਛਲੀ ਲਾ ਲਓ, ਹੁਣ ਕਹਿਣ ਲੱਗੇ ਨੇ ਕਿ ਤੁਸੀਂ ਰਵਾਇਤੀ ਫਸਲਾਂ ਨੂੰ ਛੱਡ ਕੇ ਜਿਹੜਾ ਸਬਜ਼ੀਆਂ ਦੀ ਕਾਸ਼ਤ ਕਰੋ। ਸਾਡੇ ਪਿੰਡ ਦੇ ਇਹ ਲਗਭਗ ਉਦੋਂ ਤਾਂ ਸਰਕਾਰ ਕਹਿਣ ਵੀ ਨਹੀਂ ਲੱਗੀ ਸੀ, ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਸਮਾਂ ਹੋ ਗਿਆ ਜਦੋਂ ਤੋਂ ਸਾਡੇ ਪਿੰਡ ਦੇ ਵਿੱਚ ਇਹ ਮਤਲਬ ਕਿ ਖੇਤੀ ਆਈ ਹੈ। ਤਾਂ ਉਦੋਂ ਅਸੀਂ ਤਾਂ ਇੱਧਰ ਆ ਗਏ ਸੀ, ਅਸੀਂ ਤਾਂ ਆਪਦਾ ਪੂਰਾ ਸਰਕਾਰ ਨੂੰ ਯੋਗਦਾਨ ਦਿੱਤਾ, ਫਸਲਾਂ ਛੱਡ ਕੇ ਰਵਾਇਤੀ ਫਸਲਾਂ ਇੱਧਰ ਸਬਜ਼ੀ ਦੀ ਕਾਸ਼ਤ ਬਣੀ ਆਏ, ਪਰ ਸਾਨੂੰ ਬਚਿਆ ਇਹ ਚੋਂ ਕੁਛ ਨਹੀਂ। ਪਹਿਲਾਂ ਠੀਕ ਸੀ, ਸਾਡਾ ਵਧੀਆ ਗੁਜ਼ਾਰਾ ਹੋਈ ਜਾਂਦਾ ਸੀ, ਵਿਕਦੀ ਸੀ, ਚਾਰ ਰੁਪਈਏ ਕਣਕ ਨਾਲੋਂ ਵੱਧ ਬਚ ਰਹਿੰਦੇ ਸੀ, ਪਰ ਹੁਣ ਤਿੰਨ ਚਾਰ ਸਾਲ ਹੋ ਗਏ ਜੋ ਲੋਕਡਾਊਨ ਤੋਂ ਬਾਅਦ ਸਾਨੂੰ ਘਾਟਾ ਹੀ ਪੈ ਰਿਹਾ। ਸਰਕਾਰ ਨੂੰ ਅਪੀਲ ਹੈ ਇੱਕ ਤਾਂ ਵੀ ਜਿਵੇਂ ਇੰਨਾ ਲੰਮਾ ਸਮਾਂ ਹੋ ਗਿਆ, ਸਾਡੇ ਮਾਨਸਾ ਦੇ ਵਿੱਚ ਇਹਦਾ ਮੰਡੀਕਰਨ ਕੋਈ ਰੇਟ ਭਾ ਜਾਂ ਕੋਈ ਇੱਥੇ ਵਿਕਣੀ ਲੱਗ ਜਾਂਦੀ ਤਾਂ ਵੀ ਅਸੀਂ ਸਰਕਾਰ ਨੂੰ ਕਹਿੰਦੇ ਵੀ ਚਲੋ ਸਾਡੇ ਲਈ ਕੁਛ ਨਾ ਕੁਛ ਕਰਿਆ। ਨਾ ਇਹ ਤੇ ਕੋਈ ਸਾਨੂੰ ਐਮ ਐਸ ਪੀ ਜਾਂ ਕੁਛ ਮੰਨ ਲਓ, ਜਾਂ ਐਂ ਕਹਿ ਲਓ ਵੀ ਅਸੀਂ ਲਿਫਾਫਾ ਪਾਉਂਦੇ ਹਾਂ, ਇਹ ਤੇ ਕੋਈ ਸਾਨੂੰ ਦੋ ਰੁਪਈਏ ਸਰਕਾਰ ਬਣੀ ਔਰ ਰਿਆਇਤ ਆਉਂਦੀ, ਜਾਂ ਤਾਰਾ ਰਿੰਗ ਲੱਗਦੇ ਨੇ ਉਹ ਤੇ ਕੋਈ ਆਉਂਦਾ। ਸਰਕਾਰ ਬਣੀ ਕਦੇ ਕੁਛ ਨਾ ਬੀਜ ਤੇ ਕੋਈ ਸਬਸਿਡੀ ਨਹੀਂ, ਕੁਛ ਨਹੀਂ ਮਿਲਿਆ।
ਜਿਹੜੀ ਸ਼ਿਮਲਾ ਮਿਰਚ ਦੀ ਖੇਤੀ ਕਰਦੇ ਹਾਂ ਅਸੀਂ ਭੈਣੀ ਬਾਘਾ ਦੇ ਵਿੱਚ ਲੰਮੇ ਸਮੇਂ ਤੋਂ ਕਰਦੇ ਸੀ। ਬਹੁਤ ਕਿਸਾਨ ਆ ਜਿਹੜੇ ਇਸ ਖੇਤੀ ਵੱਲ ਪਏ ਸੀ, ਕਿਉਂਕਿ ਇਹ 'ਚ ਮੁਨਾਫਾ ਬਹੁਤ ਸੀਗਾ। ਮੁਨਾਫੇ ਦੇ ਜ਼ਰੀਏ ਲਾਏ ਤਾਂ ਜੋ ਸਰਕਾਰ ਕਹਿੰਦੀ ਹੈ ਵੀ ਕਣਕ ਦੇ ਝੋਨੇ ਦੇ ਬਦਲ ਚੋਂ ਨਿਕਲਣਾ ਚਾਹੀਦਾ, ਰਵਾਇਤੀ ਫਸਲਾਂ ਵੱਲ ਆਉਣਾ ਚਾਹੀਦਾ, ਉਹਨੂੰ ਤਰਜੀਹ ਦਿੱਤੀ ਸੀਗੀ ਅਸਲ। ਉਹਦੇ ਕਾਰਨ ਕੁਝ ਫਸਲਾਂ ਜਿਹੜੀਆਂ ਸ਼ਿਮਲਾ ਮਿਰਚ ਦੀ ਹੈ ਉਹਨੇ ਘਾਟਾ ਦਿੱਤਾ। ਪਿਛਲੀ ਵਾਰ ਤਾਂ ਬਹੁਤ ਹੀ ਵੱਡਾ ਨੁਕਸਾਨ ਹੋਇਆ, ਦੇਖਿਆ ਹੋਣਾ ਵੀ ਸੜਕਾਂ ਤੇ ਸੁੱਟੀਆਂ ਨੇ, ਨਹਿਰਾਂ ਸੂਇਆਂ ਦੇ ਵਿੱਚ ਸਿੱਟੀਆਂ ਨੇਗੀਆਂ। ਵਪਾਰੀ ਖੇਤ 'ਚ ਤੁਲੀ ਤਲਾਈ ਜਿਹੜੀ ਪੈਕਿੰਗ ਕੀਤੀ ਹੁੰਦੀ ਸੀ ਉਹ ਵੀ ਛੱਡ ਕੇ ਹੱਥ ਖੜੇ ਕਰ ਗਏ ਸੀਗੇ, ਕਿਉਂਕਿ ਕਹਿੰਦੇ ਵੀ ਇਹਦੀ ਖਪਤ ਨਹੀਂ ਹੋ ਰਹੀ। ਪਰ ਇੰਨਾ ਵੀ ਨਹੀਂ ਹੁੰਦਾ ਵੀ ਜੇ ਚੀਜ਼ ਕੋਈ ਵਾਧੂ ਹੋ ਗਈ ਉਹ ਇੰਨੀ ਮੰਨ ਲਓ ਸਸਤੀ ਹੋ ਜੇ, ਇਹ ਵੀ ਨਹੀਂ ਹੁੰਦਾ, ਕਿਉਂਕਿ ਇਹ ਇਹਦਾ ਕੋਈ ਮੰਡੀਕਰਨ ਨਹੀਂ ਹੈਗਾ। ਕਿਤੇ ਵੱਡੇ ਸਟੋਰ ਹੋਣ ਜਿਹੜੇ ਲਾਏ ਜਾ ਜਾ ਸਕਦੇ ਆ, ਉਹ ਮਹੀਨਾ ਮਹੀਨਾ ਦੋ ਦੋ ਮਹੀਨੇ ਫਸਲਾਂ ਸਾਂਭ ਕੇ ਰੱਖ ਸਕਦੇ ਨੇ, ਉਦੋਂ ਬਾਅਦ ਉਹ ਕਿਸਾਨਾਂ ਨੂੰ ਕੁਛ ਨਾ ਕੁਛ ਮਿਲ ਸਕਦਾ। ਇੱਧਰ ਤਰਜੀਹ ਨਹੀਂ ਦਿੱਤੀ ਕਿਸੇ ਵੀ ਸਰਕਾਰ ਨੇ, ਉਹ ਸੈਂਟਰ ਸਰਕਾਰ ਹੈ ਚਾਹੇ ਪੰਜਾਬ ਸਰਕਾਰ ਹੈ, ਉਹ ਕਿਸਾਨਾਂ ਵੱਲ ਜਿਹੜੇ ਸਬਜ਼ੀ ਕਾਸ਼ਤਕਾਰ ਹੈ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ, ਜਿਸ ਕਰਕੇ ਇਸ ਵਾਰ ਘੱਟੋ ਘੱਟ ਦੋ ਸੌ ਕਿੱਲਾ ਜਿਹੜਾ ਸ਼ਿਮਲਾ ਮਿਰਚ ਹੈ ਅ, ਖਰਬੂਜਾ ਹੈ ਜਾਂ ਹੋਰ ਫਸਲਾਂ, ਮਟਰ ਕਹਿ ਲਈਏ, ਮਟਰ ਤਾਂ ਕਿਸੇ ਨੇ ਵੀ ਨਹੀਂ ਲਾਏ ਐਤਕੀ। ਨਾਲ ਦੋ ਦੋ ਤਿੰਨ ਤਿੰਨ ਫਸਲਾਂ ਅਸੀਂ ਲੈਂਦੇ ਸੀ ਉਹਦੇ ਵਿੱਚੋਂ, ਤੇ ਉਹ ਸਾਰਿਆਂ ਨੇ ਹੱਥ ਖੜੇ ਕਰਤੇ। ਅਸੀਂ ਵੀ ਘੱਟੋ ਘੱਟ ਪੰਜ ਏਕੜ ਸ਼ਿਮਲਾ ਮਿਰਚ ਲਾਉਂਦੇ ਹੁੰਦੇ ਸੀ, ਨਾਲ ਮਟਰ ਲਾਉਂਦੇ ਸੀਗੇ, ਹੱਥ ਖੜੇ ਕਰਤੇ ਐਤਕੀ। ਤੇ ਉਹਦੇ ਵਿੱਚੋਂ ਮੰਨ ਲਓ ਸਾਰਾ ਸਿਆਲ ਹੈ ਜਿਹੜਾ ਲੰਘ ਜਾਂਦਾ ਹੈ, ਪੱਲੇ ਕੁਝ ਵੀ ਨਹੀਂ ਪੈਂਦਾ। ਖਰਚਾ ਬਹੁਤ ਜ਼ਿਆਦਾ ਹੁੰਦਾ ਉਹ ਤੇ। ਅਮ ਖਰਚਾ ਤਾਂ ਤੁਸੀਂ ਦੇਖ ਲਓ ਵੀ ਘੱਟੋ ਘੱਟ ਅਮ ਪੌਣੇ ਦੋ ਲੱਖ ਦੇ ਕਰੀਬ ਹੈ ਜਿਹੜਾ ਇਹ ਬੀਜ ਹੈ ਸ਼ਿਮਲਾ ਮਿਰਚ ਦਾ, ਉਹ ਪਹੁੰਚ ਗਿਆ। ਉਹ ਤੇ ਕੋਈ ਸਬਸਿਡੀ ਨਹੀਂ। ਕਾਗਜ਼ ਪਾਉਣੇ ਪੋਲੀਥੀਨ ਦਾ, ਉਹ ਤੇ ਕੋਈ ਸਬਸਿਡੀ ਨਹੀਂ। ਅਮ ਜਿਹੜੀਆਂ ਤਾਰਾਂ ਰਿੰਗ ਲੱਗਦੇ ਲੋਹੇ ਦੇ, ਉਹ ਤੇ ਕੋਈ ਸਬਸਿਡੀ ਨਹੀਂ। ਕਿਸੇ ਪਾਸੇ ਵੀ ਕੋਈ ਦਵਾਈ ਤੇ ਕੋਈ ਵੀ ਕਿਸਾਨ ਨੂੰ ਸਬਸਿਡੀ ਨਹੀਂ ਮਿਲ ਰਹੀ, ਜਿਸ ਕਰਕੇ ਕਿਸਾਨ ਪੱਲਿਓਂ ਖਰਚ ਕੇ ਕਿਹਨਾਂ ਸਾਰਾ ਲਾ ਦਿੰਦਾ, ਉਸ ਤੋਂ ਬਾਅਦ ਪੱਲੇ ਪਵੇ ਨਾ ਪਵੇ। ਇਸ ਕਰਕੇ ਘਾਟੇ ਦੇ ਕਾਰਨ ਹੀ ਅਸੀਂ ਬੰਦ ਕੀਤੀ।